बाबा धीर ਸਿੰਘ ਜੀ ਚਾਰ ਸਰੂਪ ਲਿਖੇ ਇਹ ਉਹਨਾਂ ਨੇ ਇਹ ਦੇਖਿਆ ਦੀਸ ਹਨ ਮਾ ਸਾਧਕ ਨਹੀਂ ਸੀ ਖਾਂਦੇ ਸਿਰ ਲੱਥ ਜਿਨਾਂ ਤਿੰਨ ਕੋ ਦੇ ਚ ਜੀ ਲੈ ਕੇ ਗਏ ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾ ਦੌਨ ਸਾਬ ਲਿਖੀਆਂ ਸੀ ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਉਹ ਇਸ ਪ੍ਰਕਾਰ ਤਿਆਗੀ ਵੀ ਹੈ ਪੌੜੀ ਹੋ ਕਿਆ ਆਖਾਂ ਇੱਕ ਜੀਵ ਫਿਰ ਸਕੇ ਪਾਤਸ਼ਾਹ ਇੱਕ ਜਵਾਨ ਦੇ ਨਾਲ ਅਸੀਂ ਕੀ ਕਹਿ ਸਕਦੇ ਹਾਂ ਤੇਰਾ ਅੰਤ ਨਹੀਂ ਭਾਈ ਰਣਕੀਰ ਸਿੰਘ ਸਾਹਿਬ ਜੀ ਨੇ ਇੱਕ ਮਾਸ ਦੇ ਖੰਡਣ ਦਾ ਖਰੜਾ ਬਣਾਇਆ ਹੈ ਨਾਰਕਵਾਲੂ ਵਾਲਿਆਂ ਦੇ ਭਾਈ ਸਾਹਿਬ ਨੇ ਉਹਦੇ ਵਿੱਚ ਲਿਖਿਆ ਵੀ ਦੱਸੋ ਇਹ ਕਿ ਮਾਸ ਖਾਣ ਦਾ ਜ਼ਿਕਰ ਕਿੱਥੇ ਆਇਆ ਅਤੇ ਦੱਸੋ ਕਿਹੜੀ ਤੁਕ ਚ ਆਇਆ ਸਾਰੇ ਅਰਥ ਕੀਤੇ ਸ਼ਬਦ ਤੇ ਫਿਰ ਕਿਸੇ ਨੂੰ ਪੁੱਛਿਆ ਜੀ ਕਿ ਆਂਡੇ ਤਾਂ ਖਾ ਲਿਆ ਕਰੀਏ ਉਹ ਭਾਈ ਸਾਹਿਬ ਤੁਰੇ ਜਾਂਦੇ ਸਨ ਨਾਲੀ ਦੇ ਵਿੱਚੋਂ ਜਿਹੜਾ ਕੁੱਕੜ ਸੀ ਉਹ ਸਾਲ ਤੇ ਮਜੀ ਕਹੇਦਾ ਨੱਕ ਸਿਨ ਕੇ ਆਇਆ ਸੀ ਮੈਲ ਨੂੰ ਉਹ ਖਾਂਦਾ ਵੇਖ ਕੇ ਕਹਿੰਦੇ ਓਏ ਇਹਦੀ ਇਹਦੀ ਹਸ ਖਾਣੀ ਤੇ ਆਂਡੇ ਚੱਬਣੇ ਚਲ ਉਹ ਅੱਖਾਂ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ ਬਾਬਾ ਜੀ ਅੱਜ ਤੋਂ ਮੈਂ ਨਹੀਂ ਖਾਵਾਂਗਾ ਇਹੋ ਜਿਨ੍ਹਾਂ ਗੁਰਮਖਾਂ ਦਾ ਤਿਆਗ ਹੈ ਬਾਬਾ ਦੀਪ ਸਿੰਘ ਜੀ ਚਾਰ ਸਰੂਪ ਲਿਖੇ ਇਹ ਉਹਨਾਂ ਨੇ ਇਹਦੇ ਤੇ ਆਗੀ ਸਨ ਮਾਸਾਦਕ ਨਹੀਂ ਸੀ ਖਾਂਦੇ ਸਿਰ ਲੱਥ ਜਨਨ ਤਨ ਕੋ ਦੇ ਚੀਸ ਲੈ ਕੇ ਗਏ ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾਂ ਦਾਉਨੇ ਸਾਹਿਬ ਲਿਖਿਆ ਸੀ ਇਸ ਪ੍ਰਕਾਰ ਜਿਹੜੇ ਗੁਰਮੁਖ ਐ ਉਹ ਇਸ ਪ੍ਰਕਾਰ त्यागी ਵੀ ਐ ਬਾਕੀ ਸਿੰਘਾਂ ਦਾ ਜ਼ਿਕਰ ਹੁੰਦਾ ਜਿਹੜਾ ਜਦੋਂ ਭੁੱਖ ਦਾ ਦੁੱਖ ਹੁੰਦਾ ਸੀ ਜੰਗਲਾਂ ਵਿੱਚ ਰਿਹਾ ਕਰਦੇ ਸਿੰਘ ਉਸ ਵੇਲੇ ਗਿਆਨੀ ਗਿਆਨ ਸਿੰਘ ਲਿਖਿਆ ਕੱਚੇ ਸ਼ਿਕਾਰ ਮਾਰ ਮਾਰ ਕੇ ਵੀ ਖਾਇਆ ਕਰਦੇ ਆਪਣੇ ਸਮੇਂ ਨੂੰ ਬਤੀਤ ਕਰਨ ਵਾਸਤੇ ਧਰਮ ਵਾਸਤੇ ਕੁਰਬਾਨੀ ਕਰਨ ਵਾਸਤੇ ਉਹ ਸਿੰਘ ਆਪਣੀਆਂ ਜਾਨਾਂ ਹੀਲ ਕੇ ਮੁਲਕ ਦੇ ਅੰਦਰੋਂ ਜ਼ੁਲਮ ਨੂੰ ਕੱਟਣ ਵਾਸਤੇ ਉਨਨਾਂ ਦਾ ਸਾਲ ਸਿੰਘ ਜੀ ਜਾਇਜ਼ ਸੀ ਇਸ ਪ੍ਰਕਾਰ ਦਾ ਖਾਣਾ ਜਿਹੜਾ ਸਵਾਦਾਂ ਵਾਸਤੇ ਖਾਣਾ ਹੈ ਤੇ ਇਦਾਂ ਇੱਕ ਵਿਸ਼ੇ ਭੋਗਣ ਦੀ ਇੱਛਾ ਨੂੰ ਲੈ ਕੇ ਤੇ ਆਪਣੇ ਆਪ ਨੂੰ ਬਾਹਲਾ ਮੋਟਾ ਤਾਜ਼ਾ ਹੋ ਜਾਵਾਂ ਇਸ ਖਿਆਲ 'ਚ ਬਾਣੀ ਦੇ ਅਸੂਲ ਅਰਸਾਰ ਜੋ ਬਾਣੀ ਨੂੰ ਪੜਨ ਵਾਲਾ ਆਦਮੀ ਹੈ ਉਹ ਤਾਂ ਮਾਸ ਦਾ ਜ਼ਰੂਰ ਤਿਆਗ ਹੀ ਕਰ ਦੇਵੇਗਾ ਜੇ ਆਪਣੀ ਮਰਜ਼ੀ ਕਰਨੀ ਉਹ ਕਿਵੇਂ ਕਰੇ